ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮੁਹੱਲੇ ਦੇ ਵਿੱਚ ਤੇ ਬਾਈ ਅਮਨਦੀਪ ਦੇ ਘਰੇ। ਤਿਆਰ ਹੋ ਜਾਓ ਭਰਾਵੋ, ਜਿਨ੍ਹਾਂ ਨੇ ਚੰਗੇ ਜਾਨਵਰ ਲੈਣੇ ਆ, ਤੋਕੜਾ ਗੱਬਣਾਂ ਦੇ ਜਿਹੜੇ ਬਾਹਲੇ ਸ਼ੌਕੀਨ ਭਰਾ ਨਾ, ਉਹ ਵੀਡੀਓ ਨੂੰ ਗੌਰ ਨਾਲ ਦੇਖ ਲਿਓ। ਦੋ ਗਾਵਾਂ ਦਿਖਾਊਂਗਾ ਤੁਹਾਡੇ ਕੰਮ ਦੀਆਂ ਫੁੱਲ, ਇੱਕ ਤੁਹਾਨੂੰ ਝੋਟੀ ਵਿਖਾਊਂਗਾ ਤਾਜੀ ਤੇ ਭਾਅ ਆਊਗਾ ਤੋਕੜਾਂ ਵਾਲਾ। ਇੱਕ ਦੋ ਹੀਫਰ ਵੱਛੀਆਂ ਟੌਪ ਦੀਆਂ ਬਿਲਕੁਲ ਜਾਇਜ਼ ਭਾਅ ਦੇ ਵਿੱਚ ਦਵਾ ਦੂੰਗਾ। ਟੋਟਲ ਜਾਨਵਰਾਂ ਦੀ ਜੇ ਗੱਲ ਕਰੀਏ ਤਾਂ 5 ਜਾਨਵਰ ਹੋਣਗੇ। ਕਰਦੇ ਗੱਲਬਾਤ ਆਪਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ?
ਹਾਂ ਵਧੀਆ, ਚੜ੍ਹਦੀ
ਚਲੋ ਸ਼ੁਕਰ ਆ। ਵਿਆਹ ਫਿਰ ਆ ਗਿਆ ਨੇੜੇ ਹੈ, ਹੁਣ ਤਾਂ ਫਿਰ ਤਿਆਰੀ ਗੁਲਾਬ ਜਾਮਨਾਂ ਦੀ।
ਹਾਂ, ਤਾਂ ਹੀ ਤੈਨੂੰ ਮੈਂ ਕਿਹਾ ਵੇਚਦੇ ਪਰਸੋਂ, ਤੂੰ ਵੀ ਆਉਣਾ।
ਹਾਂ ਅਈ ਮੈਂ ਵੀ ਪਹੁੰਚਣਾ, ਪਰ ਕੱਲ੍ਹ ਦਾ ਦਿਨ ਕੰਮ ਕਰਨਾ, ਪਰ ਪਰਸੋਂ ਚਾਚੇ ਨਾਲ ਫੋਟੋਆਂ ਕਰਾਉਣੀਆਂ, ਹਨਾ ਚਾਚਾ ਜੀ?
ਸਹੀ ਗੱਲ, ਪੂਰੀਆਂ ਪੂਰੀ।
ਤੇ ਅੱਜ ਆਪਾਂ ਜਾਨਵਰ ਚਾਚਾ 5 ਵਿਖਾਉਣੇ ਹਨਾ। ਪਹਿਲੇ ਨੰਬਰ ਤੇ ਝੋਟੀ ਹੈ ਜਿਹੜੀ ਚਾਚਾ, ਕੀ ਡਿਟੇਲ ਹੈ ਇਹਦੀ?
ਇਹ ਸਰ ਵਿਆਹ ਸਵੇਰੇ ਹੀ ਆਈ ਹੈ, ਮੈਂ ਤਾਂ ਕੱਲ੍ਹ ਬੰਦੇ ਨੇ ਲਿਆਤੀ, ਮੈਂ ਲੈਂਦਾ, ਮੈਂ ਕਿਹਾ ਵਿਆਹ ਹੋਗਾ ਲੈ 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 ਯਾਰ। ਕੱਲ੍ਹ ਉਹ ਦੋ ਗਾਈਆਂ ਲੈਤੀਆਂ ਉਹਨੇ ਤੇ ਝੋਟੀ ਦੇ 8 ਕਿਲੋ ਦੁੱਧ ਹੈਗਾ ਖੁੱਲ੍ਹਾ।
ਠੀਕ ਆ, 8 ਕਿਲੋ।
ਉਹ 9 ਕਹਿੰਦੇ, ਮੈਂ ਤੈਨੂੰ 8 ਹੀ ਕਰਕੇ ਦੇਊਂਗਾ, ਕਿਉਂਕਿ ਪਤਾ ਕਿਉਂ ਮੁੜ ਕੇ ਐਵੇਂ ਹੋਵੇ ਗੱਲ ਉਹ ਹੋਰ ਆ।
ਠੀਕ ਹੈ ਚਾਚਾ ਜੀ। ਹਾਂ ਨਹੀਂ ਸਹੀ ਹੈ। ਝੋਟੀ ਥੱਲੋਂ ਥੱਲੋਂ ਚਾਚਾ ਜੀ ਚੰਗੀ ਹੈ ਹਨਾ।
ਥੱਲੇ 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 ਝੋਟੀ ਬਹੁਤ ਆ।
ਸਾਫ ਹੈ। ਸੂਈ ਕਿੰਨੇ ਕੁ ਟਾਈਮ ਦੀ ਚਾਚਾ ਜੀ?
ਹਾਂ, ਇਹਨੂੰ ਹੋ ਗਿਆ ਡੇਢ ਮਹੀਨਾ ਹੋ ਗਿਆ ਉਹ ਘੱਟੋ ਘੱਟ।
ਕੱਟੀ ਮਗਰ ਕੇ ਕੱਟਾ?
ਨਹੀਂ ਕੱਟੀ ਆ, ਕੱਟੀ ਬਹੁਤ ਚੰਗੀ ਆ, ਡੇਢ ਮਹੀਨੇ ਦੀ।
ਕੱਟੀ ਹੈ। ਹਾਂ ਕੱਟੀ ਸਮੀ ਹੈ। ਇੱਕ ਗੱਲ ਐ ਚਾਚਾ, ਜਿਹੜੇ ਪਸ਼ੂ ਥੱਲੇ ਦੁੱਧ ਦਾ ਬੱਚਾ ਹੁੰਦਾ ਹੀ ਨਰੋਆ ਹੁੰਦਾ, ਇਹ ਗੱਲ ਮੰਨਣੀ ਪਊਗੀ।
ਹਾਂ, ਦੋ ਥਾਂ ਝੁਕਾਉਂਦੇ ਹੀ ਮੂਹਰਲੇ ਨੂੰ।
ਬਾਕੀ ਝੋਟੀ ਸਾਫ ਸੁਥਰੀ ਬਹੁਤ ਆ ਨਾ।
ਹਾਂ, ਕੱਲਾ ਮਾੜਾ ਸਿੰਗ ਹੀ ਆ ਜਿਹੜਾ ਸੋਹਣੀ ਨਹੀਂ, ਜਿਹੜੀ ਗੱਲ ਆ ਮਾੜਾ।
ਸਿੰਗ ਵੀ ਚਾਚਾ ਫਿਰ ਭਾਅ ਵੀ ਆਪਾਂ ਅੱਜ 1.5 1.25 ਲੱਖ ਤੋਂ ਘੱਟ ਕੋਈ ਮਹਿ ਹੀ ਹੈ ਨਹੀਂ ਬਾਜ਼ਾਰ ਦੇ ਵਿੱਚ।
ਹਾਂ, ਝੋਟੀ ਬਹੁਤ ਚੰਗੀ ਆ, ਉਹ ਕੁਛ ਨਹੀਂ ਕਹਾ ਤੈਨੂੰ।
ਚੋਣ ਚਾਣ ਚੰਗਾ ਲੱਗਾ ਚਾਚਾ ਜੀ?
ਚੋਣ ਤਾਂ ਮੈਂ ਬੱਚਾ ਲਾ ਦਿੰਦਾ, ਕੁਝ ਕਰੀ ਬਹੁਤ ਚੰਗਾ, ਪੋਲੀ ਬਹੁਤ ਆ।
ਠੀਕ ਹੈ ਚਾਚਾ। ਕਿੰਨੇ ਦੀ ਦੇ ਦਿਆਂਗੇ ਚਾਚਾ ਜੀ ਆਪਾਂ?
ਇਹ ਸਰ ਮੈਂ ਮੁੱਲ ਕਿੰਨਾ ਮਰਜ਼ੀ ਕਰਾਈ ਜਾ, ਭਾਵੇਂ 80 ਕਰਾ ਲਾ, 85 ਕਰਾ ਲਾ, 80 ਦੋ ਛੱਡ ਦੇ,
ਹਾਂ ਹਾਂਜੀ, 80,000, 78,000 ਦੀ ਦੇ ਦਿਆਂ, ਥੋੜ੍ਹਾ ਬਹੁਤਾ ਕੋਈ ਮੌਕੇ
78,000 ਦੇ। ਉਹ ਤਾਂ ਫਿਰ ਕਿਸੇ ਭੈਣ ਭਰਾ ਨੂੰ ਕਰਨਾ ਹੀ ਪੈਣਾ ਮਾੜਾ ਮੋਟਾ।
ਤੇ। ਤੋਰਨ ਨੂੰ ਤਾਂ ਰਹਿਣ ਦੇ ਚਾਚਾ, ਅੱਜ ਥਾਂ ਥੋੜ੍ਹਾ ਤੇਰੇ ਕੋਲ।
ਰਹਿਣ ਦੇ ਯਾਰ, ਤੋਰਨ ਖੜ ਖੜੀ।
ਹਾਂ ਤੇ ਆ ਚਾਚਾ ਵੱਛੀ ਦੀ ਦੱਸੀਏ ਕੀ ਡਿਟੇਲ ਆ?
ਇਹ ਵੱਛੀ ਯਾਰ, ਜੇ ਤਾਂ ਮੇਰਾ ਝੂਠ ਮਰਾਉਣਾ ਤਾਂ ਮਰਾਈ ਚੱਲ, ਮੈਂ ਤੈਨੂੰ ਸਿੱਧੀ ਦੱਸਾਂ ਗੱਲ, ਨਾ ਤਾਂ ਮੈਂ ਇਹਦੀਆਂ ਖੁੱਡੀਆਂ ਖਿੱਚੀਆਂ, ਨਾ ਮੈਂ ਵੱਛੀਆਂ ਲਈਆਂ, ਤੈਨੂੰ ਪਤਾ ਮੈਨੂੰ ਹੁਣ ਪਹਿਲੀ ਵਾਰੀ ਮੈਨੂੰ ਬੰਦੇ ਨੇ ਦਵਾਤੀਆਂ, ਲੈ ਲਈਆਂ ਮੈਂ, ਠੀਕ ਆ ਨਾ ਗੱਲ।
ਹੂੰ ਹੂੰ ਸਹੀ ਗੱਲ ਚਾਚਾ। ਨਹੀਂ ਸਹੀ ਗੱਲ ਚਾਚਾ, ਅੱਜ ਤੱਕ ਲੱਗੀਆਂ ਨਹੀਂ ਸੀ ਤੂੰ ਨਾ।
ਆਹ ਹੈਗੀ ਆ ਨੌਵਾਂ ਮਹੀਨਾ, ਨੌਵਾਂ ਮਹੀਨੇ ਦੀ ਆ, ਉਹ ਸੱਤਾਂ ਮਹੀਨੇ ਦੀ ਵੱਛੀ ਆ,
ਇਹ 9 ਮਹੀਨਿਆਂ ਦੀ ਹੈ ਤੇ ਉਹ ਚਾਚਾ ਜੀ 7 ਮਹੀਨੇ ਦੀ।
ਉਹ ਸੱਤਾਂ ਮਹੀਨਿਆਂ ਦੀ ਆ।
ਅੱਛਾ ਇੱਕ ਗੱਲ ਦੱਸੀ ਚਾਚਾ ਜੀ, ਆਈਆਂ ਚੰਗੇ ਟਿਕਾਣੇ ਘਰਾਣੇ ਤੋਂ?
ਆਈਆਂ ਫਾਰਮ 'ਚੋਂ ਦੋਨੇ ਵੱਛੀਆਂ।
ਠੀਕ ਹੈ ਚਾਚਾ ਜੀ।
ਹਾਂ, ਥਣ ਤੋਂ ਝੋਲੀ ਝਾਲੀ ਬਹੁਤ ਚੰਗੀ ਵੱਛੀਆਂ, ਥਣ ਤੋਂ ਤਾਂ ਕੁੜੀ ਆ ਮੋਟਾ ਮੋਟਾ ਲੱਗਿਆ ਲੰਮਾ, ਚਾਰ ਚਾਰ ਹੀ ਥਣ, ਪੰਜਵਾਂ ਥਣ ਵੀ ਨਹੀਂ ਗਾ।
ਆ ਵੀ ਬੱਚੀ ਬਹੁਤ ਚੰਗੀ ਹੈ। ਬਾਕੀ ਚਾਚਾ ਜੀ ਆਇਆ ਪਲੀਆਂ ਸੋਹਣੀਆਂ ਫੀਡ ਫੂਡ ਦੇ ਹਨਾ।
ਜੋ ਵੱਛੀਆਂ ਬਹੁਤ ਚੰਗੀਆਂ।
ਨਹੀਂ ਚੰਗੀਆਂ ਚਾਚਾ ਜੀ। ਇਹ ਕਿੰਨੇ ਦਾ ਦੇ ਦਈਏ ਚਾਚਾ ਜੀ ਜੋੜਾ?
ਇਹਦਾ ਮੁੱਲ ਆ 55,000,
ਠੀਕ ਆ, ਤੇ ਮਾਣ ਤਾਣ ਹੋ ਜੂ।
ਮਾਨ ਤਾਂ ਖੁੱਲ੍ਹਾ ਕਰਦੇ
ਠੀਕ ਹੈ ਚਾਚਾ ਜੀ, ਜੋੜੇ ਦਾ ਮੁੱਲ 55,000। ਇਹ 9 ਮਹੀਨਿਆਂ ਦੀ ਆ, ਉਹ ਬੱਚੀ 6 ਮਹੀਨਿਆਂ ਦੀ ਆ ਹਨਾ।
55,000। ਹਾਂ, ਜੇ ਜੋੜਾ ਲੈ ਲਊ ਕੋਈ ਯਾਰ 50 ਦਾ ਵੀ ਦੇ ਦਾਂਗੇ।
ਇਹ ਹੋ ਗਈਆਂ ਦੋ ਬੱਚੀਆਂ ਆਪਣੀਆਂ। ਜੋੜਾ 50 ਨੂੰ 25 25 ਵਾਲੇ ਭਾਅ ਨੂੰ।
ਹਾਂ, ਜੋੜਾ ਲਊਗਾ 50 ਦਾ ਵੀ ਦੇ ਦਾਂਗੇ,
ਬਸ ਠੀਕ ਆ, ਵੀ ਦੇਣੀਆਂ ਹੀ ਇੰਨੇ ਦੀਆਂ ਨਾ। ਬਸ ਠੀਕ ਹੈ ਚਾਚਾ ਜੀ। ਤੇ ਚਾਚਾ ਜੀ ਜਿਹੜੀ ਕਾਲੀ ਗਾਂ,
ਉਹ 'ਚੋਂ ਕੋਈ ਹਜ਼ਾਰ ਖੰਡ ਛੋਟ ਆਪਾਂ ਹੋ ਜੂ, ਕੋਈ ਚੱਕਰ ਨਹੀਂ, ਏਡੀ ਗੱਲ ਨਹੀਂ।
ਬਸ ਠੀਕ ਹੈ ਚਾਚਾ। ਆਹ ਕਾਲੀ ਚਾਚਾ ਜੀ
ਇਹ ਕਾਲੀ ਗਾਂ ਵੀ 7 ਮਹੀਨੇ ਦੂਜਾ ਸੂਆ ਸੂਗੀ, 11 ਇਹ।
ਇਹ ਗਿਰ 'ਚ ਆ ਗਈ।
ਹਾਂ।
ਅੱਛਾ ਚਾਚਾ, ਨੱਥ ਮਾਰੀ ਫਿਰ ਉਹ ਸੀਲ ਆ ਇਹ?
ਉਹ ਨੱਥ ਭਰਾਵਾ ਉਹਨੇ ਤਾਂ ਮਾਰੇ, ਉਹ ਖੇਤਾਂ 'ਚ ਬੈਠੇ ਬੰਦੇ ਖੁੱਲੇ ਉਹਨੇ, ਉਹ ਕਹਿੰਦੇ ਬਾਰ ਬੂਰ ਹੈ ਨਹੀਂ ਉਹਨਾਂ ਦੇ ਜਿਹਨਾਂ ਦਾ ਲਈ ਆਪਾਂ ਇਹ।
ਅੱਛਾ ਠੀਕ ਆ, ਠੀਕ ਆ ਚਾਚਾ ਜੀ।
ਉਹ ਕਹਿੰਦੇ ਅਸੀਂ ਤਾਂ ਮਾਰੇ, ਸਾਡੇ ਬੁੜੀਆਂ ਨੂੰ ਖਿੱਚ ਕੇ ਲੈ ਜਾਂਦੀ ਆ।
ਨਹੀਂ ਇਹ ਚਾਚਾ ਜੀ ਇੱਕ ਗੱਲ ਹੋਰ ਵੀ ਹੈ, ਜ਼ਰੂਰੀ ਨਹੀਂ ਹੈ ਗਰਮ ਪਸ਼ੂ ਨੂੰ ਹੀ ਨੱਥ ਮਾਰੀ ਜਾਂਦੀ ਆ, ਕਈ ਪਸ਼ੂ ਨਾ ਮੰਨ ਲਾ, ਹਾਂ ਬੁੜੀਆਂ ਬੜੀਆਂ ਮਾਰਦਾ, ਕਈ ਬੰਦੇ ਜੰਮਦੀ ਵੱਛੀ ਦੇ ਹੀ ਮੱਥ ਮਾਰ ਦਿੰਦੇ ਜਾਂ ਇਹ ਵੀ 2-3 ਮਹੀਨਿਆਂ ਬਾਅਦ।
ਨਹੀਂ ਭਰਾਵਾ, ਉਹਨਾਂ ਦੇ ਕੱਟੀਆਂ ਤੇ ਵੀ ਮਾਰੀ ਆ, ਉਹਨਾਂ ਦੇ ਕੱਟੀਆਂ ਤੇ ਵੀ ਮਾਰੀ ਆ, ਉਹਨਾਂ ਦੇ ਕੱਟੀਆਂ ਤੇ ਵੀ ਨੱਥ ਮਾਰੀ ਆ।
ਹਾਂ ਮੈਂ ਬਹੁਤ ਬੰਦੇ ਵੇਖੀ, ਜ਼ਰੂਰੀ ਨਹੀਂ ਹੁੰਦਾ। ਅੱਛਾ ਚਾਚਾ, ਤੂੰ ਤਾਂ ਘਰੇ ਚੋ ਲੈਣਾ ਵਾ, ਨਿਆਣਾ ਨੂਣਾ ਵਧੀਆ ਲੈ ਕੇ ਚੁੰਮਣ।
ਹਾਂ ਹਾਂ, ਨਿਆਣਾ ਪਾਲਾ ਭਾਈ ਸਾਹਮਣੇ ਪਾ, ਕੋਈ ਚੱਕਰ ਨਹੀਂ, ਸਾਡੇ ਬੁੜੀਆਂ ਚੋਂਦੀਆਂ
ਬਸ ਠੀਕ ਹੈ ਚਾਚਾ, ਸੀਲ ਆ। ਬਸ ਠੀਕ ਹੈ। ਕਿੰਨੇ ਚਿਰ ਦੀ ਗੱਭਣ ਚਾਚਾ ਇਹ?
ਹੈ। ਇਹ 7 ਮਹੀਨੇ ਦੀ।
ਹੁਣ ਦੁੱਧ ਕਿੰਨਾ ਚਾਚਾ ਜੀ?
ਇਹ ਸੌਦਾ ਸਰ ਬਹੁਤ ਮੈਂ ਨਹੀਂ ਦੀ ਗੱਲ, ਉਹਨਾਂ ਨੇ ਤਾਂ ਛੱਡਤੀ ਸੀਗੀ ਜਿੱਦਾਂ ਮੈਂ ਲਿਆਂਦੀ, ਉਹ ਕਹਿੰਦੇ ਵੀ ਪਰਸੋਂ ਛੱਡੀ ਆ, ਪਰ ਮੈਂ ਇਹਨੂੰ ਸਾਫ਼ ਜੀ ਕਰਨ ਲੱਗ ਗਿਆ, 2 2.5 2 2.5 ਕਿਲੋ ਹੈਗਾ।
ਹੂੰ ਹੂੰ ਠੀਕ ਹੈ, ਮਤਲਬ ਫਿਰ ਵੀ
ਮੈਂ ਇੱਕ ਟਾਈਮ ਮੈਂ ਤਾਂ ਕੀਤੀ, ਮੈਂ ਕੱਲ੍ਹ ਨੂੰ ਅਗਲੇ ਨੂੰ ਯਾਰ ਥਣ ਥੁਣ ਜੇ ਸੌਖੇ ਆ ਪਾਸ ਕਰਨੇ ਆਪਾਂ ਵੀਡੀਓ ਤੇ ਵੀ।
ਹਾਂ ਥਣ ਪਾਸ ਹੋ ਜਾਂਦਾ। ਹਾਂ ਇੱਕ ਗੱਲ ਹੋਰ ਆ ਚਾਚਾ ਜੀ, ਦੁੱਧ ਚੰਗਾ ਦਿੰਦੀ ਹੋਊਗੀ ਗਾਂ ਕਿਉਂਕਿ ਕਹਿ ਰਹੀ ਆ ਲੇਵਾ ਹੀ ਬਹੁਤ ਬਣਾਉਂਦੀ ਹੋਊਗੀ ਨਾ।
ਦੁੱਧ ਬਈ 18 ਕਿਲੋ ਹੁੰਦੀ ਸੱਜਰ, ਬਹੁਤ ਬਣਦੀ ਵੈੜ ਇਹ।
ਨਹੀਂ ਗਾਂ ਹੀ ਚੰਗੀ ਹੈ ਚਾਚਾ ਜੀ ਘਰੇ ਰੱਖਣ। ਇਹ ਕਿੰਨੇ ਦੀ ਦੇ ਦਈਏ ਚਾਚਾ?
ਉਹ ਵੱਛੀ ਆ ਨਾਲ ਆਹਾ, ਇਹ 80,000 ਆ ਜੁੜ।
ਹਾਂ ਹਾਂ ਜੋੜਾ। ਇਹ ਵੱਛੀ ਵੀ ਗੱਭਣੀ ਹੈ ਚਾਚਾ ਜੀ?
ਵੱਛੀ 7 ਮਹੀਨੇ ਦੀ ਗਾ ਵੱਛੀ ਵੀ,
ਵੱਛੀ ਵੀ ਸੱਤਾਂ ਦੀ ਗੱਭਣਾ, ਇਹ ਵੀ ਸੱਤਾਂ ਦੀ ਗੱਭਣਾ, ਇਹ ਕਾਲੀ ਗਾਂ ਵੀ ਸੱਤਾਂ ਦੀ।
ਵੱਛੀ ਦੋਂਦੀ ਆ, ਮੂੰਹ ਹੋ ਗਈ। ਦੋਨੇ ਸੱਤਾਂ ਸੱਤਾਂ ਦੀਆਂ। ਕਾਲੀ ਗਾਂ 5-7 ਦਿਨ ਵੱਧ ਹੋਊਗੀ ਉਹਦੇ ਨਾਲੋਂ, ਉਹ ਘੱਟ ਆ 5-7 ਦਿਨ ਬਸ।
ਠੀਕ ਹੈ ਚਾਚਾ। ਹਾਂ ਝੋਲੀ ਝਾਲੀ ਦੀ ਵੱਛੀ ਵੀ ਚੰਗੀ ਹੈ ਨਾ ਚਾਚਾ ਜੀ? ਦੀ ਮੂੰਹ ਵਿਖਾਈ ਵੱਛੀ ਦਾ ਕਿੱਡਾ ਮਜ਼ਬੂਤ ਹੈ ਯਾਰ।
ਹਾਂ, ਬੱਚੇ ਥਣ ਬਹੁਤ ਮੋਟਾ ਮੋਟਾ ਥਣ ਆ,
ਇਹ ਜੋੜਾ 80 ਦਾ ਦੇ ਦਿਆਂਗੇ। ਤੇ ਚਾਚਾ ਸਾਂਭਣ ਵਾਲੇ ਬੰਦੇ ਨੂੰ ਕੀ?
ਮਾਨ ਤਾਂ ਖੁੱਲਾ। ਜੇ ਜੋੜਾ ਲਿਆਊਗਾ ਯਾਰ 75 ਦਾ ਵੀ ਦੇਵਾਂਗੇ
ਜੇ ਆਪਾਂ ਠੀਕ ਆ। ਜੇ ਚਾਚਾ ਕੋਈ ਸਾਂਭਣ ਵਾਲਾ ਬੰਦਾ ਲੈ ਜਾਵੇ ਮਾੜਾ ਤਾਂ ਨਹੀਂ ਸੌਦਾ ਯਾਰ?
ਯਾਰ, 100 ਰੁਪਇਆ 2-2 ਮਹੀਨੇ ਚ ਪੈਸੇ ਹੋ ਜਾਣਗੇ।
ਹਾਂ ਡਬਲ ਹੋ ਜਾਣਾ ਚਾਚਾ ਜੀ, ਮਾਲਾ ਬਾਹਲਾ ਨਹੀਂ ਤਾਂ ਕਰਮਾਂ ਹੈ।
ਦੋਂਦੀ ਆ, ਮੂੰਹ ਪੱਟ ਕੇ ਵਿਖਾਵਾਂ ਮੂੰਹ?
ਵੱਛੀ ਵਿਖਾ ਦਿਓ ਮਾੜਾ ਜਿਹਾ ਚਾਚਾ ਜੀ।
ਆ ਯਾਰ ਪੱਟ ਤੈਨੂੰ
ਪਰ ਰਹਿਣ ਦੇ, ਛੱਡ ਦੋ।
ਨਹੀਂ, ਖੜ ਜਾ।
ਚੱਲ।
ਆਹ ਵੇਖੋ ਬਈ ਦੰਦ ਦੋਂਦੀ ਆ ਪਿਓਰ ਵੱਛੀ। ਠੀਕ ਹੈ ਬਈ, 7 ਮਹੀਨਿਆਂ ਦੀ ਗੱਭਣ ਆ ਹਨਾ ਚਾਚਾ ਜੀ?
ਹੂੰ, ਉਹ ਵੀ ਸੱਤਾਂ ਦੀ।
ਆ ਵੀ 7 ਮਹੀਨਿਆਂ ਦੀ ਗੱਭਣ ਆ, ਇਹ ਥਣ ਪਾਸ ਵੀ ਕਰਾਉਂਦੀ ਆ। ਜੇ ਤੁਸੀਂ ਜੋੜਾ ਲੈਂਦੇ ਆ 75,000 ਦਾ ਮਿਲ ਜੂਗਾ, ਵੱਛੀਆਂ ਦਾ ਜੋੜਾ ਲੈਂਦੇ ਆ 50,000 ਦਾ ਮਿਲ ਜੂਗਾ, ਤੇ ਮੈਂ ਲੈਂਦੇ ਆ ਮੈਂ ਜਿਹੜਾ ਮੁੱਲ ਆ ਬਈ ਦੋ ਘੱਟ 80,000 78,000 ਦੇ ਵਿੱਚੋਂ ਮਾਣ ਤਾਣ ਹੋ ਜੂਗਾ। ਤੇ ਜਾਨਵਰ ਬਾਈ ਚਾਰੇ ਪੰਜੇ ਹੀ ਭਾਅ ਲਿਆ ਬਾ, ਜਿਹੜੇ ਭਰਾ ਨੂੰ ਜਿਹੜਾ ਜਾਨਵਰ ਚਾਹੀਦਾ ਹੁਣ 90419 61461 ਤੇ ਜਲਦੀ ਜਲਦੀ ਫੋਨ ਕਰ ਲਓ। ਵੇਖਣ ਤੋਂ ਹੀ ਸਾਰ ਫੋਨ ਲਾ ਲਿਆ ਜੇ, ਫਿਰ ਨਾ ਕਿਹਾ ਜੇ ਯਾਰ ਸਭੇ ਉਹ ਜਾਨਵਰ ਲੈ ਦਿੰਦਾ ਯਾਰ, ਚੰਗੇ ਸੀ ਸਾਂਭ ਲੈਣੇ ਸੀ। ਬਾਈ 5-7 ਕਿੱਲੇ ਪੈਲੀ ਠੇਕੇ ਲੈਣ ਨਾਲੋਂ ਆ ਦੋਵੇਂ ਜਾਨਵਰ ਲੈ ਲਓ, ਉਨੀ ਕਮਾਈ ਦੇ ਜਾਣੀ ਆ। ਨੰਬਰ ਚਾਚੇ ਦਾ ਨੰਬਰ ਸਕਰੀਨ ਤੇ ਆ। ਪਿੰਡ ਆ ਜਿਹੜਾ ਸ਼ਹਿਰ ਆ ਕੋਟਕਪੂਰਾ, ਚੋਪੜਾ ਮਹੱਲਾ ਵਾ।